ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਦੇ ਉੱਪਰ ਵਿਰਾਜਮਾਨ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਦੀਵਾਨ ਲੱਗਿਆ ਹੋਇਆ ਏ। ਇੱਕ ਦਿਨ ਗੋਇੰਦਵਾਲ ਗੁਰੂ ਜੀ ਦੇ ਦੀਵਾਨ ਦੇ ਵਿੱਚ ਇੱਕ ਬੋੜੂ ਨਾਮ ਦਾ ਸੁਨਿਆਰਾ ਆਇਆ। ਗੁਰੂ ਜੀ ਨੂੰ ਮੱਥਾ ਟੇਕ ਆਪ ਜੀ ਦੇ ਸਾਹਮਣੇ ਹੀ ਖੜਾ ਹੋ ਗਿਆ। ਗੁਰੂ ਜੀ ਨੇ ਪੁੱਛਿਆ ਕਿ ਭਾਈ, ਤੂੰ ਕੀ ਕਾਰ ਵਿਹਾਰ ਕਰਦਾ ਹੈ? ਤਾਂ ਉਸਨੇ ਕਿਹਾ, ਕਹਿੰਦਾ, ਮਹਾਰਾਜ, ਮੈਂ ਸੁਨਿਆਰੇ ਦਾ ਕੰਮ ਕਰਕੇ ਉਪਜੀਵਕਾ ਕਮਾਉਂਦਾ ਹਾਂ। ਕਹਿੰਦੇ, ਮੈਂ ਸੁਨਿਆਰੇ ਦਾ ਕੰਮ ਕਰਦਾ ਹਾਂ। ਤਾਂ ਫਿਰ ਗੁਰੂ ਜੀ ਨੇ ਕਿਹਾ, ਕਹਿੰਦੇ, ਭਾਈ, ਕਿਰਤ ਭਾਵੇਂ ਕੋਈ ਵੀ ਹੋਵੇ, ਪਰ ਵਲ ਛਲ ਰਹਿਤ ਧਰਮ ਦੀ ਕਮਾਈ ਹੋਣੀ ਚਾਹੀਦੀ ਹੈ। ਕਹਿੰਦੇ, ਕਿਸੇ ਨਾਲ ਵੀ ਧੋਖਾ ਨਹੀਂ ਕਰਨਾ। ਜੇ ਤੁਸੀਂ ਕਿਸੇ ਦੇ ਨਾਲ ਧੋਖਾ ਕਰਕੇ, ਠੱਗੀਆਂ ਮਾਰ ਕੇ, ਗਰੀਬਾਂ ਦਾ ਲਹੂ ਚੂਸ ਕੇ ਇਹ ਸੋਚੋਗੇ ਕਿ ਅਸੀਂ ਇੰਨਾ ਧਨ ਕਮਾਇਆ, ਉਸ ਦੇ ਵਿੱਚੋਂ ਕੁਝ ਹਿੱਸਾ ਉਸ ਪਰਮਾਤਮਾ ਦੇ ਨਾਮ ਤੇ ਚੰਗੀ ਜਗ੍ਹਾ ਦੇ ਉੱਪਰ ਲਾ ਦਿੰਦੇ ਹਾਂ, ਤਾਂ ਉਹ ਤੁਹਾਡਾ ਦਾਨ ਦਿੱਤਾ ਵੀ ਮਨਜ਼ੂਰ ਨਹੀਂ ਹੋਵੇਗਾ, ਕਿਉਂਕਿ ਉਹ ਗਰੀਬਾਂ ਦਾ, ਮਜ਼ਲੂਮਾਂ ਦਾ ਲਹੂ ਚੂਸ ਕੇ ਇਕੱਠਾ ਕੀਤਾ ਧਨ ਉਸ ਦਰਗਾਹ ਦੇ ਵਿੱਚ ਕਦੇ ਵੀ ਪ੍ਰਵਾਨ ਨਹੀਂ ਹੋਵੇਗਾ, ਕਦੇ ਵੀ ਉਹ ਲੇਖੇ ਵਿੱਚ ਨਹੀਂ ਲੱਗੇਗਾ। ਕਹਿੰਦੇ, ਚਾਹੇ ਕੋਈ ਵੀ ਕਿਰਤ ਹੋਵੇ, ਪਰ ਇਮਾਨਦਾਰੀ ਦੀ ਕਿਰਤ ਹੋਣੀ ਚਾਹੀਦੀ ਹੈ। ਦਸਾਂ ਨੌਹਾਂ ਦੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਪ੍ਰਭੂ ਨਿਮਿਤ ਕੁਝ ਦਾਨ ਪੁੰਨ ਕਰਦਾ ਹੈ, ਉਸ ਦਾ ਮਨ ਨਿਰਮਲ ਹੋ ਜਾਂਦਾ ਹੈ। ਉਹੀ ਦਾਨ ਪੁੰਨ ਕੀਤਾ ਕੰਮ ਆਉਂਦਾ ਹੈ, ਚਾਹੇ ਉਹ ਕੌਡੀ ਵੀ ਕਿਉਂ ਨਾ ਹੋਵੇ, ਕੁਝ ਵੀ ਕਿਉਂ ਨਾ ਹੋਵੇ, ਪਰ ਜਿਹੜਾ ਕਿਸੇ ਦੇ ਹੱਕ ਮਾਰ ਕੇ ਧਨ ਇਕੱਠਾ ਕੀਤਾ ਹੋਇਆ ਏ ਨਾ, ਉਹ ਕੰਮ ਨਹੀਂ ਆਉਂਦਾ। ਉਹ ਤਾਂ ਵਧੇਰੇ ਪਾਪ ਵਧਾਉਂਦਾ ਏ, ਮਨ ਦੇ ਵਿੱਚ ਵਿਕਾਰ ਲੈ ਕੇ ਆਉਂਦਾ ਏ। ਕਹਿੰਦੇ, ਜਿਹੜਾ ਇਮਾਨਦਾਰੀ ਕਰਦਾ ਉਸ ਦਾ ਮਨ ਨਿਰਮਲ ਹੋ ਜਾਂਦਾ, ਨਹੀਂ ਤਾਂ ਬੁਰੇ ਕਰਮਾਂ ਦਾ ਫਲ ਅੰਤ ਨੂੰ ਕਹਿੰਦੇ ਬੁਰਾ ਹੀ ਭੋਗਣਾ ਪਵੇਗਾ। ਹਰ ਕੋਈ ਸਾਥੀ ਨਹੀਂ ਬਣੇਗਾ। ਜਿਨ੍ਹਾਂ ਕਰਕੇ ਇਹ ਧਨ ਇਕੱਤਰ ਕਰਦੇ ਹਾਂ, ਉਹਨਾਂ ਨੇ ਸਾਡਾ ਸਾਥ ਨਹੀਂ ਦੇਣਾ। ਸਾਡੇ ਬੱਚਿਆਂ ਨੇ, ਸਾਡੇ ਮਾਤਾ ਪਿਤਾ ਨੇ, ਸਾਡੇ ਕਿਸੇ ਵੀ ਘਰ ਦੇ ਜੀਅ ਨੇ ਸਾਥ ਨਹੀਂ ਦੇਣਾ। ਅੰਤ ਨਿਬੇੜਾ ਸਾਡੀ ਜਿੰਦ ਨੂੰ ਹੀ ਦੇਣਾ ਪਵੇਗਾ। ਤੂੰ ਆਪਣੇ ਪਿਤਾ ਪੁਰਖੀ ਸੁਨਿਆਰੇ ਦੇ ਕੰਮ ਨੂੰ ਇਮਾਨਦਾਰੀ ਦੇ ਨਾਲ ਕਰਿਆ ਕਰ। ਇਹ ਬੇਈਮਾਨੀਆਂ ਨੂੰ ਨਾ ਤੂੰ ਤਿਆਗ ਕੇ ਆਪਣੀ ਨੇਕ ਕਮਾਈ ਦੇ ਵਿੱਚੋਂ ਭੁੱਖੇ ਪਿਆਸੇ ਨੂੰ ਅੰਨ ਜਲ ਦਿਆ ਕਰ। ਉਪਰੰਤ ਦੁੱਖ ਸੁੱਖ ਵਿੱਚ ਪ੍ਰਭੂ ਦਾ ਭਾਣਾ ਮੰਨਣਾ ਅਤੇ ਸਦਾ ਹੰਕਾਰ ਤੋਂ ਦੂਰ ਰਹਿਣਾ, ਨਿਰਮਾਨ ਦੇ ਨਾਲ ਰਹਿਣਾ ਚਾਹੀਦਾ ਹੈ। ਇਹ ਤੇਰੇ ਭਲੇ ਦੀ ਗੱਲ ਹੈ। ਤੂੰ ਅੱਜ ਤੋਂ ਕੋਈ ਵੀ ਬੇਈਮਾਨੀ ਨਾ ਕਰੀਂ, ਇਮਾਨਦਾਰੀ ਦੇ ਨਾਲ ਆਪਣੀ ਕਾਰ ਵਿਹਾਰ ਕਰ, ਤੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਵੇਗੀ। ਇਹ ਉਪਦੇਸ਼ ਲੈ ਕੇ ਨਾ ਬੋੜੂ ਆਪਣੇ ਘਰ ਜਾ ਕੇ ਨੇਕ ਕਮਾਈ ਕਰਕੇ ਗੁਰੂ ਪ੍ਰੇਮ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗਿਆ ਅਤੇ ਗੁਰੂ ਜੀ ਵੀ ਉਸ ਤੋਂ ਬੜੇ ਪ੍ਰਸੰਨ ਹੋਏ, ਕਿਉਂਕਿ ਪਹਿਲਾਂ ਉਸ ਦੀ ਕਮਾਈ ਨੇਕ ਨਹੀਂ ਸੀ। ਠੱਗੀਆਂ ਠੋਰੀਆਂ, ਹੋਰ ਗਰੀਬਾਂ ਦਾ ਹੱਕ ਰੱਖ ਲੈਣਾ, ਸੁਨਿਆਰੇ ਦੀ ਜਿਹੜੀ ਕਿਰਤ ਹੈ ਉਹ ਇਮਾਨਦਾਰੀ ਨਾਲ ਨਹੀਂ ਸੀ ਕਰਦਾ। ਪਰ ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਉਸਨੇ ਬੇਈਮਾਨੀ ਨੂੰ ਤਿਆਗਿਆ ਅਤੇ ਇਮਾਨਦਾਰੀ ਦੇ ਨਾਲ ਉਸਨੇ ਸਾਰੇ ਕਾਰ ਵਿਹਾਰ ਕੀਤੇ। ਉਸ ਦਾ ਇਲਾਕੇ ਦੇ ਵਿੱਚ ਨਾਂ ਹੋ ਗਿਆ। ਗੁਰੂ ਪਿਆਰਿਓ, ਇਸੇ ਕਰਕੇ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਭਾਈ ਇਮਾਨਦਾਰੀ ਦੇ ਨਾਲ ਹਰ ਇੱਕ ਕਾਰਜ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਗਰ ਇਹ ਸਾਖੀ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੇ ਇਤਿਹਾਸ ਦੀ ਇਹ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।